ਸਤਿ ਸ਼੍ਰੀ ਅਕਾਲ ਜੀ, Milap Job Point ਤੇ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਦੇ ਹਾਂ, ਪੰਜਾਬ ਸਰਕਾਰ ਦੁਆਰਾ ਨਵੀਂ ਭਰਤੀ ਆ ਗਈ ਹੈ ਜੀ। ਤਨਖਾਹ ਦੀ ਗੱਲ ਕਰੀਏ, ਇੱਕ ਲੱਖ ਪਝੱਤਰ ਹਜ਼ਾਰ ਤੋਂ ਦੋ ਲੱਖ ਪੱਚੀ ਹਜ਼ਾਰ ਰੁਪਇਆ ਪੇ ਸਕੇਲ ਰਹਿ ਜਾਣੀ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦਿੱਤੇ ਬੈਲ ਆਈਕਨ ਤੇ ਕਲਿੱਕ ਕਰ ਦਿਓ ਤਾਂ ਜੋ ਆਉਣ ਵਾਲੇ ਭਰਤੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਪ੍ਰਾਪਤ ਹੋ ਸਕਣ। ਜੇ ਗੱਲ ਕਰੀਏ ਪੋਸਟਾਂ ਦੀ, ਚੀਫ ਐਗਜ਼ੀਕਿਊਟਿਵ ਅਫਸਰ ਦੀਆਂ ਪੋਸਟਾਂ ਨੇ ਤੇ ਚੀਫ ਫਾਈਨੈਂਸ਼ੀਅਲ ਅਫਸਰ ਦੀਆਂ ਪੋਸਟਾਂ ਨੇ ਜੀ। ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ। ਅਪਲਾਈ ਕਰਨਾ ਕਿਵੇਂ ਹੈ ਜੀ, ਤੁਹਾਨੂੰ ਡਿਟੇਲ ਵਿੱਚ ਦੱਸਿਆ ਜਾਊਗਾ। ਉਹ ਹੁਣ ਚੱਲਦੇ ਹਾਂ ਵੀਡੀਓ ਦੀ ਫੁੱਲ ਡਿਟੇਲ ਤੇ। ਹਾਂਜੀ, ਹੁਣ ਗੱਲ ਕਰਦੇ ਹਾਂ, ਨਵਾਂ ਰਿਕੁਆਇਰਮੈਂਟ ਨੋਟਿਸ ਜਾਰੀ ਕਰ ਦਿੱਤਾ ਗਿਆ। ਪੰਜਾਬ ਸਰਕਾਰ ਵੱਲੋਂ ਨਵੀਂ ਭਰਤੀ ਕੱਢ ਦਿੱਤੀ ਗਈ। ਭਰਤੀ ਦੀ ਗੱਲ ਕਰੀਏ, ਮਿਊਨਸੀਪਲ ਕਾਰਪੋਰੇਸ਼ਨ ਲੁਧਿਆਣਾ ਵੱਲੋਂ ਪੋਸਟਾਂ ਆਈਆਂ ਨੇ ਜੀ। ਠੀਕ ਹੈ ਜੀ। ਉਹਨਾਂ ਨੇ ਕਿਹਾ ਮਿਊਨਸੀਪਲ ਕਾਰਪੋਰੇਸ਼ਨ ਲੁਧਿਆਣਾ ਤਹਿਤ Urban Water and Waste Water Management Limited L U W M L, ਠੀਕ ਹੈ ਜੀ, ਕੰਟਰੈਕਟ ਆਧਾਰ ਤੇ ਇੱਕ ਚੀਫ ਐਗਜ਼ੀਕਿਊਟਿਵ ਅਫਸਰ ਤੇ ਇੱਕ ਚੀਫ ਫਾਈਨੈਂਸ਼ੀਅਲ ਅਫਸਰ ਦੀ ਅਰਜ਼ੀਆਂ ਦਾ ਸੱਦਾ ਦਿੱਤਾ ਜਾਂਦਾ। ਠੀਕ ਹੈ ਜੀ। ਦੋ ਪੋਸਟਾਂ ਰਹਿ ਜਾਣੀਆਂ, ਇੱਕ ਚੀਫ ਐਗਜ਼ੀਕਿਊਟਿਵ ਰੱਖਣੇ ਆ ਜੀ, ਠੀਕ ਹੈ ਜੀ, ਇੱਕ ਚੀਫ ਫਾਈਨੈਂਸ਼ੀਅਲ ਰੱਖਿਆ ਜਾਣਾ ਜੀ। ਦੋ ਅਸਾਮੀਆਂ ਲਈ ਤੁਸੀਂ ਅਪਲਾਈ ਕਰਨਾ। ਅਪਲਾਈ ਕਰਨਾ ਕਿਵੇਂ ਆ, ਉਹ ਡਿਟੇਲ ਵਿੱਚ ਦੱਸੀਏ ਜੀ। ਅਹੁਦਿਆਂ ਦੀ ਗੱਲ ਕਰੀਏ, ਚੀਫ ਐਗਜ਼ੀਕਿਊਟਿਵ ਅਫਸਰ ਦੀ ਇੱਕ ਪੋਸਟ ਰਹਿ ਜਾਣੀ ਹੈ। ਠੀਕ ਹੈ ਜੀ। ਜੇ ਪ੍ਰਤੀ ਮਹੀਨਾ ਤਨਖਾਹ ਦੀ ਗੱਲ ਕਰੀਏ, ਇੱਕ ਲੱਖ ਪਚੱਤਰ ਹਜ਼ਾਰ ਤੋਂ ਦੋ ਲੱਖ ਪੱਚੀ ਹਜ਼ਾਰ ਰੁਪਏ ਪੇ ਸਕੇਲ ਰਹਿ ਜਾਣਾ ਜੀ। ਜੇ ਪੀ ਚੀਫ ਫਾਈਨੈਂਸ਼ੀਅਲ ਅਫਸਰ ਦੀ ਗੱਲ ਕਰੀਏ ਤਾਂ ਇੱਕ ਪੋਸਟ ਹੈ ਜੀ, ਦੋ ਲੱਖ ਰੁਪਏ ਤੁਹਾਡੀ ਪੇ ਸਕੇਲ ਰਹਿ ਜਾਣੀ ਹੈ। ਹਿੱਤਬਿੱਧ ਉਮੀਦਵਾਰ ਅਸਲ ਸਕੈਨ ਕੀਤੇ ਯੋਗਤਾ ਤਜਰਬਾ ਸਰਟੀਫਿਕੇਟਾਂ ਸਮੇਤ ਆਪਣੇ ਸੀਵੀ ਫਾਰਮ ਲੁਧਿਆਣਾ ਦੇ, ਠੀਕ ਹੈ ਜੀ, ਇਸ ਮੇਲ 'ਤੇ ਤੁਸੀਂ ਮੇਲ ਕਰ ਸਕਦੇ ਹੋ, ਨੂੰ ਸਤਾਰਾਂ ਜਨਵਰੀ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਸ਼ਾਮ ਪੰਜ ਵਜੇ ਤੱਕ ਭੇਜਣ। ਠੀਕ ਹੈ ਜੀ। ਉਹਨਾਂ ਕੋਲ ਵਧੇਰੇ ਜਾਣਕਾਰੀ ਉਹਨਾਂ ਦੀ ਵੈਬਸਾਈਟ ਹੈ ਜੀ, ਇਹ 'ਤੇ ਲੌਗਇਨ ਕਰ ਲਓ ਜੀ। ਉਹਨਾਂ ਕੇ ਰਿਕੁਆਇਰਮੈਂਟ ਸੰਬੰਧੀ ਨੋਟ ਨੋਟਿਸ ਉਪਰੋਕਤ ਜੋ ਵੀ ਜੇਕਰ ਪੋਸਟਾਂ ਵਧਾਈਆਂ ਘਟਾਈਆਂ ਜਾਂਦੀਆਂ ਤਾਂ ਸਾਰੀ ਜਾਣਕਾਰੀ ਇਸੇ ਵੈਬਸਾਈਟ 'ਤੇ ਦਿੱਤੀ ਜਾਊਗੀ। ਦੁਬਾਰਾ ਫਿਰ ਤੁਹਾਨੂੰ ਡਿਟੇਲ ਵਿੱਚ ਦੱਸ ਦਈਏ ਜੀ। ਠੀਕ ਹੈ ਜੀ। ਵਾਟਰ ਵੇਸਟ ਮੈਨੇਜਮੈਂਟ, ਠੀਕ ਹੈ, ਲਿਮਟਿਡ ਵੱਲੋਂ ਪੋਸਟਾਂ ਕੱਢੀਆਂ ਗਈਆਂ। ਚੀਫ ਐਗਜ਼ੀਕਿਊਟਿਵ ਅਫਸਰ ਦੀ ਇੱਕ ਪੋਸਟ ਰਹਿ ਜਾਣੀ ਹੈ, ਇੱਕ ਲੱਖ ਪਝੱਤਰ ਹਜ਼ਾਰ ਤੋਂ ਦੋ ਲੱਖ ਪੱਚੀ ਹਜ਼ਾਰ ਰੁਪਈਆ ਪੇ ਸਕੇਲ ਰਹਿ ਜਾਣਾ। ਠੀਕ ਹੈ ਜੀ। ਚੀਫ ਫਾਈਨੈਂਸ਼ੀਅਲ ਅਫਸਰ ਦੀ ਗੱਲ ਕਰੀਏ, ਇੱਕ ਪੋਸਟ ਹੈ ਜੀ, ਦੋ ਲੱਖ ਰੁਪਈਆ ਤੁਹਾਡੀ ਪੇ ਸਕੇਲ ਰਹਿ ਜਾਣੀ ਹੈ। ਜੇਕਰ ਤੁਸੀਂ ਫਾਰਮ ਭੇਜਣੇ ਯੋਗਤਾ ਤਜਰਬਾ ਸਰਟੀਫਿਕੇਟ ਸਮੇਤ ਲੁਧਿਆਣਾ ਦੀ ਇਸ ਮੇਲ 'ਤੇ ਤੁਸੀਂ ਕਰ ਸਕਦੇ ਹੋ ਸਤਾਰਾਂ ਜਨਵਰੀ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੋਂ ਪਹਿਲਾਂ ਪਹਿਲਾਂ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਧੰਨਵਾਦ ਜੀ।